ਕਈ ਲੋਕਾਂ ਦੇ ਦੰਦਾਂ ਦਾ ਇੰਨਾ ਮਾੜਾ ਹਾਲ ਹੁੰਦਾ ਏ, ਇੰਨਾ ਦੰਦਾਂ ਤੇ ਪੀਲਾਪਣ ਜੰਮਿਆ ਹੁੰਦਾ ਏ, ਕਿਸੇ ਨਾਲ ਗੱਲ ਕਰਦੇ ਆ ਨਾ, ਐ ਮੂੰਹ ਤੇ ਹੱਥ ਰੱਖ ਕੇ ਗੱਲ ਕਰਦੇ ਆ, ਹੱਸਦੇ ਹੀ ਨਹੀਂ, ਕਿਉਂਕਿ ਜੇ ਹੱਸਣਗੇ ਤਾਂ ਦੰਦਾਂ ਤੇ ਜੰਮਿਆ ਪੀਲਾਪਨ ਲੋਕਾਂ ਨੂੰ ਦਿਖੇਗਾ। ਕਿ ਮੂੰਹ ਦੇ ਵਿੱਚੋਂ ਇੰਨੀ ਕਈ ਵਾਰੀ ਬਦਬੂ ਮਾਰਦੀ ਆ, ਇੰਨੀ ਸਮੈਲ ਮਾਰਦੀ ਆ, ਫੇਸ ਟੂ ਫੇਸ ਬੈਠ ਜੇ ਅਸੀਂ ਸ਼ਰਮੋ ਸ਼ਰਮੀ ਚੰਗੀ ਤਰ੍ਹਾਂ ਬੋਲ ਹੀ ਨਹੀਂ ਪਾਉਂਦੇ। ਦੰਦਾਂ ਦੀਆਂ ਤਿੰਨ ਤੋਂ ਚਾਰ ਤਕਲੀਫਾਂ ਇੱਦਾਂ ਦੀਆਂ ਏ। ਬਰੱਸ਼ ਨਾ ਕਰਨਾ, ਦੰਦਾਂ ਦਾ ਇਹਦੇ ਵਿੱਚ ਦਸ ਤੋਂ ਪੰਦਰਾਂ ਪਰਸੈਂਟ ਹੀ ਯੋਗਦਾਨ ਹੈ, ਸੱਤਰ ਤੋਂ ਅੱਸੀ ਪਰਸੈਂਟ ਤੁਹਾਡੇ ਪੇਟ ਦਾ ਯੋਗਦਾਨ ਹੈ, ਤਾਂ ਹੀ ਤੁਹਾਡੇ ਮੂੰਹ ਦੇ ਵਿੱਚੋਂ ਗੰਦੀ ਬਦਬੂ ਮਾਰਦੀ ਆ। ਸਾਡੀਆਂ ਆਪਣੀਆਂ ਗਲਤੀਆਂ ਕਰਕੇ ਇਹ ਤਕਲੀਫਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਕਹਿੰਦੇ ਜੀ ਮੈਨੂੰ ਹਾਸਾ ਤਾਂ ਆਉਂਦਾ ਪਰ ਮੈਂ ਹੱਸ ਨਹੀਂ ਸਕਦਾ, ਮੈਨੂੰ ਬੋਲਣਾ ਤਾਂ ਆਉਂਦਾ ਪਰ ਮੈਂ ਬੋਲ ਨਹੀਂ ਸਕਦਾ। ਕਈ ਲੋਕਾਂ ਦੇ ਦੰਦਾਂ ਦਾ ਇੰਨਾ ਮਾੜਾ ਹਾਲ ਹੁੰਦਾ ਏ, ਇੰਨਾ ਦੰਦਾਂ ਤੇ ਪੀਲਾਪਣ ਜੰਮਿਆ ਹੁੰਦਾ ਏ, ਕਿਸੇ ਨਾਲ ਗੱਲ ਕਰਦੇ ਆ ਨਾ, ਐ ਮੂੰਹ ਤੇ ਹੱਥ ਰੱਖ ਕੇ ਗੱਲ ਕਰਦੇ ਆ, ਹੱਸਦੇ ਹੀ ਨਹੀਂ, ਕਿਉਂਕਿ ਜੇ ਹੱਸਣਗੇ ਤਾਂ ਦੰਦਾਂ ਤੇ ਜੰਮਿਆ ਪੀਲਾਪਨ ਲੋਕਾਂ ਨੂੰ ਦਿਖੇਗਾ। ਮੈਂ ਬੋਲ ਤਾਂ ਸਕਦਾ ਪਰ ਮੈਂ ਬੋਲਣਾ ਨਹੀਂ। ਉਹਦਾ ਮਤਲਬ ਕੀ ਹੈ ਕਿ ਮੂੰਹ ਦੇ ਵਿੱਚੋਂ ਇੰਨੀ ਕਈ ਵਾਰੀ ਬਦਬੂ ਮਾਰਦੀ ਆ, ਇੰਨੀ ਸਮੈਲ ਮਾਰਦੀ ਆ, ਕੋਈ ਸਾਡੇ ਜਮਾ ਫੇਸ ਟੂ ਫੇਸ ਬੈਠ ਜੇ ਅਸੀਂ ਸ਼ਰਮੋ ਸ਼ਰਮੀ ਚੰਗੀ ਤਰ੍ਹਾਂ ਬੋਲ ਹੀ ਨਹੀਂ ਪਾਉਂਦੇ। ਅਗਰ ਖੁੱਲ੍ਹ ਕੇ ਬੋਲਾਂਗੇ ਤਾਂ ਮੂੰਹ ਦੇ ਵਿੱਚੋਂ ਗੱਲਾਂ ਦੇ ਨਾਲ ਨਾਲ ਬਦਬੂ ਵੀ ਨਿਕਲੇਗੀ। ਦੰਦਾਂ ਦੀਆਂ ਤਿੰਨ ਤੋਂ ਚਾਰ ਤਕਲੀਫਾਂ ਇੱਦਾਂ ਦੀਆਂ ਏ ਜੋ ਸਾਨੂੰ ਸਾਰੀ ਜ਼ਿੰਦਗੀ ਜੀਣ ਹੀ ਨਹੀਂ ਦਿੰਦੀਆਂ ਖੁੱਲ੍ਹ ਕੇ। ਪਹਿਲੀ ਤਕਲੀਫ ਤਾਂ ਇਹੀ ਹੈ ਕਿ ਦੰਦਾਂ ਤੇ ਪੀਲਾਪਨ ਜੰਮਿਆ ਹੁੰਦਾ ਏ, ਇੱਦਾਂ ਲੱਗਦਾ ਹੁੰਦਾ ਜਿੱਦਾਂ ਦੰਦਾਂ ਤੇ ਹਲਦੀ ਮਲੀ ਹੋਵੇ, ਦੰਦਾਂ ਤੇ ਪੀਲਾ ਰੰਗ ਕੀਤਾ ਹੋਵੇ। ਦੂਜੀ ਤਕਲੀਫ, ਮਸੂੜਿਆਂ ਦੇ ਵਿੱਚੋਂ ਖੂਨ ਆਉਂਦਾ ਏ ਔਰ ਆਮ ਪਿੰਡਾਂ ਦੇ ਵਿੱਚ ਕਿਹਾ ਜਾਂਦਾ ਏ ਕੀੜਾ ਲੱਗ ਗਿਆ। ਇਹ ਸਾਰੀਆਂ ਚੀਜ਼ਾਂ ਸਾਡੀਆਂ ਆਪਣੀਆਂ ਗਲਤੀਆਂ ਕਰਕੇ ਹੁੰਦਾ ਏ। ਚਾਹੇ ਦੰਦਾਂ ਤੇ ਪੀਲਾਪਨ ਜੰਮ ਜਾਂਦਾ, ਚਾਹੇ ਮਸੂੜਿਆਂ 'ਚੋਂ ਖੂਨ ਆਉਂਦਾ ਹੈ, ਚਾਹੇ ਮੂੰਹ 'ਚੋਂ ਬਦਬੂ ਆਉਂਦੀ ਹੈ, ਸਾਡੀਆਂ ਆਪਣੀਆਂ ਗਲਤੀਆਂ ਕਰਕੇ ਇਹ ਤਕਲੀਫਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਸਾਡੀਆਂ ਆਪਣੀਆਂ ਹਰਕਤਾਂ ਹੀ ਇੱਦਾਂ ਦੀਆਂ ਹੁੰਦੀਆਂ ਏ ਜਿਸ ਦੇ ਨਾਲ ਅਸੀਂ ਇਹਨਾਂ ਤਕਲੀਫਾਂ ਤੋਂ ਬਹੁਤ ਪਰੇਸ਼ਾਨ ਹੁੰਦੇ ਹਾਂ। ਜਿੱਦਾਂ ਕਿ ਅਸੀਂ ਬਾਜ਼ਾਰ ਦੇ ਵਿੱਚੋਂ ਕੋਲਗੇਟਾਂ ਲੈਣ ਜਾਂਦੇ ਹਾਂ, ਕੋਲਗੇਟਾਂ ਉਹ ਲੈਣ ਜਾਂਦੇ ਹਾਂ ਜਿਹਦੇ ਉੱਤੇ ਸੋਹਣੀਆਂ ਸੋਹਣੀਆਂ ਐਕਟਰਨੀਆਂ ਦੀਆਂ ਫੋਟੋਆਂ ਲੱਗੀਆਂ ਹੋਣ, ਸੋਹਣੇ ਸੋਹਣੇ ਦੰਦ ਲੱਗੇ ਹੋਣ, ਵਿੱਚ ਭਲਾਂ ਦੀ ਉਹਦੇ ਕੁਛ ਵੀ ਨਾ ਹੋਵੇ, ਡੱਕਾ ਵੀ ਨਾ ਹੋਵੇ, ਕਿਉਂਕਿ ਸਾਡਾ ਦਿਮਾਗ ਹੀ ਇੱਦਾਂ ਸੈੱਟ ਹੋਇਆ ਪਿਆ, ਸਾਨੂੰ ਸੋਹਣੀਆਂ ਸੋਹਣੀਆਂ ਚੀਜ਼ਾਂ ਦੇਖਣ ਦੇ ਵਿੱਚ ਇੰਨੀਆਂ ਚੰਗੀਆਂ ਲੱਗਦੀਆਂ ਔਰ ਅਸੀਂ ਬਾਜ਼ਾਰ ਦੇ ਵਿੱਚੋਂ ਖਰੀਦ ਲੈਂਦੇ ਹਾਂ। ਵਿੱਚ ਭਲਾਂ ਦੀ ਕੋਲਗੇਟ ਦੀ ਜਗ੍ਹਾ ਗੋਹਾ ਹੋਵੇ, ਜਿਹੜੀ ਚੀਜ਼ ਮਰਜ਼ੀ ਹੋਵੇ, ਬਾਹਰ ਕਟਰੀਨਾ ਕੈਫ ਦੀ, ਐਸ਼ਵਰਿਆ ਰਾਏ ਦੀ ਫੋਟੋ ਲੱਗੀ ਆ, ਅਸੀਂ ਚੱਕ ਕੇ ਲੈ ਆਉਂਦੇ ਹਾਂ। ਸਾਨੂੰ ਲੱਗਦਾ ਕਿ ਸ਼ਾਇਦ ਸਾਡੇ ਦੰਦ ਵੀ ਇਹਨਾਂ ਵਰਗੇ ਹੀ ਹੋ ਜਾਣਗੇ, ਮੋਤੀਆਂ ਵਾਂਗੂ ਚਮਕਣਗੇ, ਇੱਥੇ ਹੀ ਅਸੀਂ ਧੋਖਾ ਖਾ ਜਾਂਦੇ ਹਾਂ। ਦੂਜਾ, ਦਿਨ ਦੇ ਵਿੱਚ ਅਸੀਂ ਘੱਟੋ ਘੱਟ ਤਿੰਨ ਤੋਂ ਚਾਰ ਵਾਰੀ ਇੰਨਾ ਰਗੜ ਰਗੜ ਕੇ ਬਰੱਸ਼ ਕਰਦੇ ਹਾਂ ਜਿੱਦਾਂ ਅੱਜ ਹੀ ਦੰਦ ਚਿੱਟੇ ਕਰਨੇ ਹੋਣ। ਸਭ ਤੋਂ ਵੱਡੀ ਗਲਤੀ, ਜਦੋਂ ਤੁਸੀਂ ਰਗੜ ਰਗੜ ਕੇ ਬਰੱਸ਼ ਕਰਦੇ ਹੋ, ਉਹਦੇ ਨਾਲ ਤੁਹਾਡੇ ਮਸੂੜਿਆਂ ਦਾ ਮਾਸ ਛਿੱਲਿਆ ਜਾਂਦਾ ਏ, ਤਾਂ ਹੀ ਦੰਦਾਂ 'ਚੋਂ ਖੂਨ ਆਉਂਦਾ ਏ। ਜਦੋਂ ਤੁਸੀਂ ਰਗੜ ਰਗੜ ਕੇ ਬਰੱਸ਼ ਕਰਦੇ ਹੋ, ਇਹਦੇ ਨਾਲ ਪੀਲਾਪਨ ਨਹੀਂ ਹਟਣਾ, ਦੰਦਾਂ ਦੀ ਸਫਾਈ ਨਹੀਂ ਹੋਣੀ, ਇਹਦੇ ਨਾਲ ਤੁਹਾਡੇ ਦੰਦ ਹੋਰ ਪੀਲੇ ਹੋਣਗੇ। ਮੂੰਹ ਦੇ ਵਿੱਚੋਂ ਬਦਬੂ ਆਉਣਾ, ਇਹਦੇ ਵਿੱਚ ਮੂੰਹ ਦਾ ਕੋਈ ਜ਼ਿਆਦਾ ਕੰਮ ਨਹੀਂ ਹੈ, ਇਹਦੇ ਵਿੱਚ ਤੁਹਾਡੇ ਪੇਟ ਦਾ ਕੰਮ ਹੈ। ਜਦੋਂ ਤੁਹਾਡਾ ਖਾਣ ਪੀਣ ਹੀ ਇੰਨਾ ਮਾੜਾ ਹੈ, ਤੁਸੀਂ ਪਾਣੀ ਨਹੀਂ ਪੀਂਦੇ, ਇੱਦਾਂ ਇੱਦਾਂ ਦੀਆਂ ਚੀਜ਼ਾਂ ਖਾਂਦੇ ਹੋ, ਤੁਹਾਡਾ ਪੇਟ ਸਹੀ ਟਾਈਮ 'ਤੇ ਸਾਫ਼ ਨਹੀਂ ਹੁੰਦਾ, ਤਾਂ ਕਰਕੇ ਤੁਹਾਡੇ ਢਿੱਡ ਦੇ ਵਿੱਚੋਂ ਬਦਬੂ ਉਹ ਮੂੰਹ ਰਾਹੀਂ ਬਾਹਰ ਆਉਂਦੀ ਹੈ। ਬਰੱਸ਼ ਨਾ ਕਰਨਾ ਦੰਦਾਂ ਦਾ ਇਹਦੇ ਵਿੱਚ ਦਸ ਤੋਂ ਪੰਦਰਾਂ ਪਰਸੈਂਟ ਹੀ ਯੋਗਦਾਨ ਹੈ, ਸੱਤਰ ਤੋਂ ਅੱਸੀ ਪਰਸੈਂਟ ਤੁਹਾਡੇ ਪੇਟ ਦਾ ਯੋਗਦਾਨ ਹੈ, ਤਾਂ ਹੀ ਤੁਹਾਡੇ ਮੂੰਹ ਦੇ ਵਿੱਚੋਂ ਗੰਦੀ ਬਦਬੂ ਮਾਰਦੀ ਆ। ਘਰ ਦੇ ਵਿੱਚ ਹੀ ਆਪਾਂ ਇੱਕ ਇੱਦਾਂ ਦੀ ਚੀਜ਼ ਤਿਆਰ ਕਰ ਲਾਂਗੇ। ਅਗਰ ਤੁਹਾਡੀ ਉਮਰ ਵੀਹ ਸਾਲ ਆ, ਤੁਸੀਂ ਪੰਦਰਾਂ ਸਾਲ ਤੋਂ ਜਿਹੜੀ ਕੋਲਗੇਟ, ਜਿਹੜੀ ਟੁੱਥਪੇਸਟ ਦਾ ਇਸਤੇਮਾਲ ਕਰਦੇ ਆਏ ਹੋ, ਦੋ ਤਿੰਨਾਂ ਦਿਨਾਂ ਦੇ ਵਿੱਚ ਹੀ ਉਹਨੂੰ ਭੁੱਲ ਜਾਓਗੇ। ਜਿੱਦਾਂ ਆਪਾਂ ਪੰਜਾਬੀ 'ਚ ਬੋਲਦੇ ਹਾਂ ਮੰਜਨ, ਆਪਾਂ ਘਰ ਦੇ ਵਿੱਚ ਇੱਕ ਇੱਦਾਂ ਦਾ ਮੰਜਨ ਤਿਆਰ ਕਰ ਲਾਂਗੇ, ਸਾਰੀ ਜ਼ਿੰਦਗੀ ਇਹਦਾ ਖੜਾ ਨਾ ਛੱਡਿਓ, ਤੁਹਾਡੇ ਦੰਦ ਚਿੱਟੇ ਮੋਤੀਆਂ ਵਾਂਗ ਚਮਕਣਗੇ, ਦੰਦ ਦੂਰੋਂ ਹੀ ਲਿਸ਼ਕਾਰੇ ਮਾਰਨਗੇ। ਮੂੰਹ ਦੇ ਉੱਪਰ ਕੋਈ ਹੋਰ ਰੌਣਕ ਹੋਵੇ ਜਾਂ ਨਾ ਹੋਵੇ, ਪਰ ਤੁਹਾਡੇ ਦੰਦਾਂ ਦੀ ਅਲੱਗ ਹੀ ਰੌਣਕ ਹੋਏਗੀ। ਇਹਦੇ ਨਾਲ ਜਿੰਨਾ ਪੀਲਾਪਨ, ਦੰਦ ਮਜ਼ਬੂਤ, ਮਸੂੜਿਆਂ 'ਚੋਂ ਕਦੇ ਖੂਨ ਨਹੀਂ ਆਏਗਾ ਔਰ ਜਿੰਨੀ ਮੂੰਹ 'ਚੋਂ ਗੰਦੀ ਬਦਬੂ ਮਾਰਦੀ ਆ ਉਹ ਵੀ ਸਹੀ ਹੋ ਜਾਏਗੀ। ਲੋਕ ਤੁਹਾਨੂੰ ਪੁੱਛਣਗੇ ਕਿ ਤੂੰ ਦੰਦਾਂ 'ਤੇ ਕੀ ਇਸਤੇਮਾਲ ਕਰਦਾ ਏ, ਕਿਸ ਚੀਜ਼ ਨਾਲ ਤੇਰੇ ਦੰਦ ਇੰਨੇ ਚਿੱਟੇ ਮੋਤੀਆਂ ਵਾਂਗ ਚਮਕਦੇ ਆ, ਦੁੱਧ ਦੇ ਵਾਂਗ ਚਮਕਦੇ ਆ। ਜਿੰਨੀਆਂ ਮਹਿੰਗੀਆਂ ਮਹਿੰਗੀਆਂ ਕੋਲਗੇਟਾਂ, ਲੱਖਾਂ ਦੀਆਂ, ਹਜ਼ਾਰਾਂ ਦੀਆਂ, ਸੌਆਂ ਦੀਆਂ, ਸਾਰੀਆਂ ਇਸ ਨੁਸਖੇ ਅੱਗੇ ਬਿਲਕੁਲ ਫੇਲ ਆ। ਜੋ ਚੀਜ਼ਾਂ ਤੁਹਾਨੂੰ ਮੈਂ ਦੱਸਾਂਗਾ, ਇਹ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਪੰਸਾਰੀ ਦੀ ਦੁਕਾਨ ਤੋਂ ਆਮ ਹੀ ਮਿਲ ਜਾਣਗੀਆਂ। ਸਾਰੀਆਂ ਚੀਜ਼ਾਂ ਬਰਾਬਰ ਮਾਤਰਾ ਦੇ ਵਿੱਚ ਲੈਣੀਆਂ ਹੈ। ਅਗਰ ਪੰਜਾਹ ਗ੍ਰਾਮ ਲੌਂਗ, ਪੰਜਾਹ ਗ੍ਰਾਮ ਸੇਂਧਾ ਨਮਕ, ਪੰਜਾਹ ਗ੍ਰਾਮ ਫਟਕੜੀ, ਪੰਜਾਹ ਗ੍ਰਾਮ ਕੱਚੀ ਹਲਦੀ ਔਰ ਪੰਜਾਹ ਗ੍ਰਾਮ ਹੀ ਨਿੰਮ ਦੇ ਪੱਤੇ। ਨਿੰਮ ਦੇ ਪੱਤੇ ਤੋੜ ਲਿਓ, ਉਹਨੂੰ ਸੁਕਾ ਲਿਓ। ਸਾਰੀਆਂ ਚੀਜ਼ਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਚੰਗੀ ਤਰ੍ਹਾਂ ਸੁਕਾ ਕੇ ਇਹਨੂੰ ਮਿਕਸੀ ਦੇ ਵਿੱਚ ਜਾਂ ਘਰੇ ਦੌਰੀ ਸੋਟਾ ਹੁੰਦਾ ਆਪਣੇ, ਚੰਗੀ ਤਰ੍ਹਾਂ ਇਹਨੂੰ ਕੁੱਟ ਲਓ। ਚੰਗੀ ਤਰ੍ਹਾਂ ਇਹਦਾ ਪਾਊਡਰ ਬਣਾ ਲਓ, ਪੀਸ ਪੀਸ ਕੇ ਚੰਗੀ ਤਰ੍ਹਾਂ ਬਿਲਕੁਲ ਇਹਨੂੰ ਕਚਰਾ ਕਰ ਲਓ, ਜਮਾ ਇਹਦਾ ਚੂਰਾ ਕਰ ਲਓ, ਮਤਲਬ ਕਿ ਹੱਥ ਦੇ ਵਿੱਚ ਕੋਈ ਵੀ ਕੰਕਰ ਰੜਕਣੀ ਨਹੀਂ ਚਾਹੀਦੀ। ਚੰਗੀ ਤਰ੍ਹਾਂ ਜਦੋਂ ਪਾਊਡਰ ਬਣ ਜਾਏਗਾ ਤਾਂ ਇਹਨੂੰ ਕਿਸੇ ਕੱਚ ਦੇ ਬਰਤਨ ਦੇ ਵਿੱਚ ਪਾ ਕੇ ਰੱਖ ਲਓ। ਕੱਚ ਦੇ ਬਰਤਨ ਦੇ ਵਿੱਚ ਹੀ ਪਾਉਣਾ ਹੈ ਜਾਂ ਕਿਸੇ ਕੌਲੀ, ਪਲੇਟ, ਜਿਹਦੇ ਵਿੱਚ ਮਰਜ਼ੀ, ਪਰ ਕੱਚ ਦਾ ਬਰਤਨ ਹੋਣਾ ਚਾਹੀਦਾ। ਹੁਣ ਕੀ ਕਰਨਾ, ਰੋਜ਼ਾਨਾ ਇੱਕ ਚੁਟਕੀ ਜਾਂ ਦੋ ਚੁਟਕੀਆਂ ਤਲੀ ਦੇ ਉੱਪਰ ਪਾ ਕੇ ਇਸ ਪਾਊਡਰ ਦੀਆਂ ਇੱਕ ਤੋਂ ਦੋ ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਪਾ ਕੇ ਇਹਦਾ ਪੇਸਟ ਬਣਾ ਕੇ ਚਾਹੇ ਉਂਗਲਾਂ ਦੇ ਨਾਲ ਚਾਹੇ ਬਰੱਸ਼ ਦੇ ਨਾਲ ਇਹਨੂੰ ਲਾ ਕੇ ਹਲਕਾ ਹਲਕਾ ਪਿਆਰ ਦੇ ਨਾਲ, ਸਰੂਰ ਦੇ ਨਾਲ ਬਰੱਸ਼ ਕਰਨਾ, ਇਹ ਨਹੀਂ ਕਿ ਫਟਾਫਟ ਫਟਾਫਟ ਧੋਖਾ ਖਾਓਗੇ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ, ਜਿੰਨਾ ਹਲਕਾ ਹਲਕਾ ਕਰੋਗੇ ਤਾਂ ਤੁਹਾਨੂੰ ਪੰਜ ਤੋਂ ਛੇ ਦਿਨਾਂ ਦੇ ਵਿੱਚ ਹੀ ਦਿਖ ਜੇਗਾ ਤੁਹਾਡੇ ਦੰਦਾਂ ਤੇ ਜੰਮਿਆ ਪੀਲਾਪਨ ਸਾਰਾ ਖਤਮ ਹੋ ਰਿਹਾ, ਔਰ ਜਿੰਨੀ ਬਦਬੂ ਮਾਰਦੀ ਉਹ ਵੀ ਸਹੀ ਹੋ ਜਾਏਗੀ, ਮਸੂੜਿਆਂ ਦੇ ਵਿੱਚੋਂ ਖੂਨ ਆਉਂਦਾ ਉਹ ਵੀ ਬੰਦ ਹੋ ਜਾਏਗਾ, ਦੰਦ ਹਿਲਦੇ ਆ ਉਹ ਵੀ ਹਿੱਲਣੋਂ ਹਟ ਜਾਣਗੇ। ਦੰਦਾਂ ਦੇ ਡਾਕਟਰ ਕੋਲ ਜਾਣ ਤੋਂ ਬਿਨਾਂ ਹੀ ਤੁਸੀਂ ਘਰ ਦੇ ਵਿੱਚ ਹੀ ਡਾਕਟਰ ਬਣ ਚੁੱਕੇ ਹੋ, ਅਗਰ ਤੁਸੀਂ ਇਹ ਮੰਜਣ ਅੱਜ ਤੋਂ ਹੀ ਕਰਨਾ ਸ਼ੁਰੂ ਕਰ ਦੋਗੇ।